ਵਾਲਾ ਕਮਰਾ ਜੋ ਮੈਂ ਦੂਰ ਦੇ ਐਂਗਲ ਤੋਂ ਦਿਖਾ ਰਿਹਾ, ਉਹ ਉੱਥੇ ਜਿਹੜੀ ਉਹ ਚਿਮਨੀ ਆ, ਮੈਂ ਤੁਹਾਨੂੰ ਚਿਮਨੀ ਦਿਖਾਉਣਾ, ਕੰਸਟਰਕਸ਼ਨ ਦੇ ਹਿਸਾਬ ਨਾਲ ਅੰਗਰੇਜ਼ਾਂ ਵੇਲੇ ਦੀ ਆ। ਤੇ ਤੁਸੀਂ ਦੇਖੋ ਕਿ ਵੈਦ ਜੀ ਦੱਸ ਰਹੇ ਆ ਕਿ ਦੀਵਾ ਲਾ ਕੇ ਪੜ੍ਹਦੇ ਹੁੰਦੇ ਸੀਗੇ ਬਲਵੰਤ ਗਾਰਗੀ ਜੀ ਇੱਥੇ।
ਇੱਥੇ ਦੀਵਾ ਲਾ।
ਵੈਦ ਜੀ, ਇੱਥੇ ਥੋੜ੍ਹਾ ਜਿਹਾ ਇੱਥੇ ਐਂਗਲ ਕਰਕੇ ਦੱਸੋ ਵੀ ਇੱਥੇ ਕਹਿੰਦੇ ਵੀ ਦੀਵਾ ਲਾ ਕੇ ਪੜ੍ਹਦੇ ਹੁੰਦੇ ਸੀਗੇ।
ਹਾਂ, ਇੱਥੇ ਪੜ੍ਹਾਈ ਕੀਤੀ ਵੀ ਉਹਨਾਂ ਦੀ।
ਅੱਛਾ ਜੀ।
ਬਸ ਇੱਥੋਂ ਹੀ ਜਿਹੜਾ ਵੀ ਉਹਨਾਂ ਨੇ ਸਹਿਣੇ ਦੇ ਵਿੱਚ ਹੀ ਸਿੱਖਿਆ ਹਾਸਲ ਕਰਕੇ ਗਾਂਹ ਬੁਲੰਦੀਆਂ ਛੂਹੀਆਂ ਜੋ ਵੀ। ਪਿਤਾ ਜੀ ਨੌਕਰੀ ਕਰਦੇ ਸੀ।
ਅੱਛਾ, ਇੱਥੇ ਉਹਨਾਂ ਦੇ ਪਿਤਾ ਜੀ ਨੌਕਰੀ ਕਰਦੇ ਸੀ।
ਉਹ ਇੱਥੇ ਪੜ੍ਹਨ ਕਰਕੇ, ਇੱਥੇ ਖੇਡਣ ਕਰਕੇ ਸਾਰਾ ਕੁਝ ਇੱਥੇ, ਤੇ ਉਹਨਾਂ ਦਾ ਬਸ ਇੱਕ ਸਹਿਣੇ ਪਿੰਡ ਨਾਲ ਹੀ ਜੁੜ ਗਿਆ ਸਾਰਾ।
ਬਿਲਕੁਲ ਜੀ, ਬਿਲਕੁਲ, ਜਿੱਥੇ ਬੰਦਾ ਵਸ ਜਾਂਦਾ ਅਸਲ, ਹਾਂ, ਜਿੱਥੇ ਵਸ ਜਾਂਦਾ, ਵਸਨੀਕ ਹੋ ਜਾਂਦਾ, ਅਸਲ ਧਰਤ ਤਾਂ ਉਹੀ ਕਹਾਉਂਦੀ ਹੈਗੀ।
ਵਸ ਜਾਂਦਾ। ਉਹੀ ਕਹਾਉਂਦੀ ਆ।
ਤੇ ਬਾਕੀ ਜੇ ਆਪਾਂ ਯਾਦਾਂ ਦੀ ਗੱਲ ਕਰੀਏ, ਵੱਡੀ ਮੈਂ ਆਪਦੇ ਵਾਸਤੇ ਤਰਾਸਦੀ ਜਾਂ ਆਪਣੇ ਜਿਹੜੇ ਸਾਹਿਤ ਨਾਲ ਪ੍ਰੇਮ ਰੱਖਦੇ ਆ ਲੋਕ ਪੰਜਾਬੀ, ਤੇ ਜਦੋਂ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਬਲਵੰਤ ਗਾਰਗੀ ਜੀ ਸਹਿਣੇ ਤੋਂ ਨੇ, ਬਿਲੋਂਗ ਕਰਦੇ ਸਾਡੇ ਨੇੜੇ ਤੇੜੇ ਤੋਂ, ਉਹਨਾਂ ਨੂੰ ਬੜਾ ਦੁੱਖ ਹੁੰਦਾ। ਮੈਂ ਉਹਨਾਂ ਦੀ ਆਵਾਜ਼ ਨਾਲ ਗੱਲ ਕਰਦਾ, ਮੈਨੂੰ ਵੀ ਦੁੱਖ ਹੋਇਆ ਇਸ ਗੱਲ ਦਾ ਵੀ ਸਾਨੂੰ ਕੋਈ ਦੱਸਣ ਵਾਲਾ ਹੈ ਹੀ ਨਹੀਂ ਸੀ ਵੀ ਬਲਵੰਤ ਗਾਰਗੀ ਜੀ ਇੱਥੋਂ ਸਹਿਣੇ ਦੇ ਵਸਨੀਕ ਰਹੇ ਹੈਗੇ। ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਤੇ ਅੱਜ ਪਹੁੰਚ ਚੁੱਕੇ ਹਾਂ ਆਪਾਂ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਪਿੰਡ ਸਹਿਣਾ ਦੇ ਵਿੱਚ ਬਲਵੰਤ ਗਾਰਗੀ ਜੀ ਦੇ ਪਿੰਡ ਆਏ ਹਾਂ, ਜਿਹੜੇ ਕਿ ਬਹੁਤ ਉੱਘੇ ਸਾਹਿਤਕਾਰ ਮਾਂ ਬੋਲੀ ਪੰਜਾਬੀ ਦੇ ਰਹੇ ਆ। ਤੇ ਵੈਦ ਯਾਦਵਿੰਦਰ ਸਿੰਘ ਜੀ ਸਹਿਣਾ ਸਾਰਾ ਕੁਝ ਜਾਣਕਾਰੀ ਦੇਣਗੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਲੰਬੀ ਗੱਲਬਾਤ ਨਾ ਕਰਦੇ ਹੋਏ। ਸਤਿ ਸ਼੍ਰੀ ਅਕਾਲ ਵੈਦ ਜੀ।
ਸਤਿ ਸ੍ਰੀ ਅਕਾਲ ਜੀ।
ਵੈਦ ਜੀ, ਤੁਸੀਂ ਇੱਥੋਂ ਹੀ ਹੋ?
ਹਾਂਜੀ, ਮੈਂ ਲੋਕਲ ਇੱਥੋਂ ਹੀ ਹਾਂ।
ਅੱਛਾ ਜੀ, ਤੁਸੀਂ ਲੋਕਲ ਇੱਥੇ ਆ, ਤਾਂ ਇਹਦਾ ਮਤਲਬ ਵੀ ਤੁਸੀਂ ਬਹੁਤ ਡੂੰਘੀ ਤਰ੍ਹਾਂ ਜਾਣਦੇ ਹੋਵੋਗੇ। ਤੁਹਾਡੀ ਤਾਂ ਉਮਰ ਵੀ ਏਡੀ ਹੋ ਗਈ ਆ ਕਿ ਸ਼ਾਇਦ ਮੇਰਾ ਖਿਆਲ ਆ ਵੀ ਬਲਵੰਤ ਗਾਰਗੀ ਜੀ ਤੁਹਾਡੇ ਤੋਂ ਥੋੜ੍ਹਾ ਪਹਿਲਾਂ ਹੀ ਹੋਏ ਹੋਣਗੇ।
ਕੁਛ ਟਾਈਮ ਜਾਣੀ ਦੀ, ਉਹ ਤਾਂ ਹੋਏ ਤਾਂ ਪਹਿਲਾਂ ਦੇ ਆ, ਪਰ ਉਹਨਾਂ ਬਾਰੇ ਜਾਣਕਾਰੀ ਪੂਰੀ ਰੱਖਦੇ ਆ।
ਹਾਂ, ਉਹਦੇ ਨਾਲ ਮਤਲਬ ਕਿ ਕੁਛ ਨਾ ਕੁਛ ਆਪਾਂ ਨੂੰ ਜਾਣਕਾਰੀ ਸਟੀਕ ਮਿਲ ਜਾਂਦੀ ਆ। ਹਾਂ। ਇਹਦੇ ਬਾਰੇ ਸਾਨੂੰ ਦੱਸੋ ਵੀ ਬਲਵੰਤ ਗਾਰਗੀ ਜੀ ਦੀ ਮਤਲਬ ਕਿ ਕਹਿ ਦਿੰਦੇ ਆ ਵੀ ਇੱਥੇ ਜਿਹੜਾ ਕਮਰਾ, ਕੋਠੀ, ਇਹ ਮਤਲਬ ਕਿ ਨਹਿਰੀ ਕੋਠੀ ਹੈ ਜਾਂ ਕੀ ਗੱਲਬਾਤ
ਇਹ ਨਹਿਰੀ ਕੋਠੀ ਹੈ ਜੀ। ਉਹਨਾਂ ਦੇ ਪਿਤਾ ਜੀ ਇੱਥੇ ਨੌਕਰੀ ਕਰਦੇ ਹੁੰਦੇ ਸੀ ਤੇ ਉਹ ਇੱਥੇ ਹੀ ਉਹਨਾਂ ਦਾ ਜਨਮ ਹੋਇਆ ਤੇ ਇੱਥੋਂ ਹੀ ਪੜ੍ਹਾਈ ਕਰਕੇ ਗਾਂਹ ਉਹਨਾਂ ਨੇ ਜਿਹੜੇ ਸਾਹਿਤ ਲਿਖਿਆ, ਨਾਟਕਕਾਰ ਹੋਏ ਆ ਤੇ ਉਹ ਬਹੁਤ ਉੱਘੇ, ਵਿਦੇਸ਼ਾਂ ਤੱਕ ਜਾਣੀ ਦੀ ਉਹਨਾਂ ਦੇ ਨਾਟਕਾਂ ਦੇ ਡੰਕਾ ਵੱਜਿਆ ਤੇ ਉਹਨਾਂ ਨੇ ਬਹੁਤ ਵਧੀਆ ਵਧੀਆ ਕਿਤਾਬਾਂ ਲਿਖੀਆਂ, ਜਿਵੇਂ ਲੋਹਾ ਕੁੱਟ।
ਲੋਹਾ ਕੁੱਟ, ਲੋਹਾ ਕੁੱਟ ਤਾਂ ਬਹੁਤ ਹੀ ਵਧੀਆ ਇੱਕ ਨਾਵਲ ਆ ਜੀ, ਮੈਂ ਕਹਾਂ ਨਾ, ਐਂਡਿੰਗ ਉਹਦੀ, ਐਂਡਿੰਗ ਵੀ ਬਹੁਤ ਮਤਲਬ ਕਿ ਮਿਲਦੀ ਹੈਗੀ, ਹੈ ਨਾ? ਇੱਕ ਕ੍ਰੀਏਟੀਵਿਟੀ ਮਿਲਦੀ ਆ ਐਂਡਿੰਗ ਦੇ ਵਿੱਚ।
ਉਹਨਾਂ ਨੇ ਇੱਕ ਔਰਤ ਦੇ ਕਿਰਦਾਰ ਨੂੰ ਇੰਨਾ ਵਧੀਆ ਬਣਾ ਕੇ ਪੇਸ਼ ਕੀਤਾ, ਜਾਣੀ ਦੀ ਜਿਹੜੇ ਉਹਨਾਂ ਦੇ ਦਬੇ ਕੁਚਲੇ ਚਾਅ ਤੇ ਸ਼ੌਂਕ ਰਹਿ ਜਾਂਦੇ ਆ, ਨਾਟਕਾਂ ਰਾਹੀਂ ਦਰਸਾਇਆ।
ਸਹੀ ਹੈ ਜੀ।
ਤੇ ਇੱਥੇ ਉਹ ਉਹਨਾਂ ਦਾ ਬਚਪਨ ਬੀਤਿਆ ਤੇ ਆਹ ਉਹਨਾਂ ਦਾ ਹੈਗਾ ਜਿਹੜਾ ਆਪਣਾ ਇੱਥੇ ਪੜ੍ਹਦੇ ਰਹੇ ਆ, ਆਹ ਘਰ ਆ ਗਿਆ ਉਹਨਾਂ ਦਾ।
ਅੱਛਾ ਜੀ, ਆਹ ਘਰ ਆ ਗਿਆ ਬਲਵੰਤ ਗਾਰਗੀ ਜੀ ਦਾ।
ਹਾਂ।
ਤੇ ਇਹ ਉਹਨਾਂ ਦਾ ਨਿੱਜੀ ਕਮਰਾ ਆ ਗਿਆ।
ਇਹ ਨਿੱਜੀ ਕਮਰਾ।
ਆਪਾਂ ਦੇਖ ਲੈਂਦੇ ਹਾਂ, ਖਸਤਾ ਹਾਲਤ ਹੋ ਗਈ ਵੈਦ ਜੀ ਵੈਸੇ ਤਾਂ ਨਾ।
ਜਮਾਂ ਖਸਤਾ ਹਾਲਤ
ਤੇ ਮੈਨੂੰ ਮਤਲਬ ਕਿ ਖੁਦ ਨੂੰ ਇਹ ਨਹੀਂ ਪਤਾ ਸੀਗਾ ਵੀ ਬਲਵੰਤ ਗਾਰਗੀ ਜੀ ਦਾ ਜਿਹੜਾ ਪਿੰਡ ਆ, ਉਹ ਸਹਿਣਾ ਗਾ।
ਹਾਂ, ਪਿੰਡ ਉਹਨਾਂ ਦਾ ਸਹਿਣਾ। ਪਿਤਾ ਜੀ ਨੌਕਰੀ ਕਰਦੇ ਸੀ।
ਅੱਛਾ, ਇੱਥੇ ਉਹਨਾਂ ਦੇ ਪਿਤਾ ਜੀ ਨੌਕਰੀ ਕਰਦੇ ਸੀ।
ਉਹ ਇੱਥੇ ਪੜ੍ਹਨ ਕਰਕੇ, ਇੱਥੇ ਖੇਡਣ ਕਰਕੇ ਸਾਰਾ ਕੁਝ ਇੱਥੇ, ਤੇ ਉਹਨਾਂ ਦਾ ਬਸ ਇੱਕ ਸਹਿਣੇ ਪਿੰਡ ਨਾਲ ਹੀ ਜੁੜ ਗਿਆ ਸਾਰਾ।
ਬਿਲਕੁਲ ਜੀ, ਬਿਲਕੁਲ, ਜਿੱਥੇ ਬੰਦਾ ਵਸ ਜਾਂਦਾ ਅਸਲ, ਹਾਂ, ਜਿੱਥੇ ਵਸ ਜਾਂਦਾ, ਵਸਨੀਕ ਹੋ ਜਾਂਦਾ, ਅਸਲ ਧਰਤ ਤਾਂ ਉਹੀ ਕਹਾਉਂਦੀ ਹੈ ਜੀ।
ਉਹੀ ਕਹਾਉਂਦੀ ਆ।
ਤੇ ਬਾਕੀ ਜੇ ਆਪਾਂ ਯਾਦਾਂ ਦੀ ਗੱਲ ਕਰੀਏ, ਵੱਡੀ ਮੈਂ ਆਪਦੇ ਵਾਸਤੇ ਤਰਾਸਦੀ ਜਾਂ ਆਪਣੇ ਜਿਹੜੇ ਸਾਹਿਤ ਨਾਲ ਪ੍ਰੇਮ ਰੱਖਦੇ ਆ ਲੋਕ ਪੰਜਾਬੀ, ਤੇ ਜਦੋਂ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਬਲਵੰਤ ਗਾਰਗੀ ਜੀ ਸਹਿਣੇ ਤੋਂ ਨੇ, ਬਿਲੋਂਗ ਕਰਦੇ ਸਾਡੇ ਨੇੜੇ ਤੇੜੇ ਤੋਂ, ਉਹਨਾਂ ਨੂੰ ਬੜਾ ਦੁੱਖ ਹੁੰਦਾ। ਮੈਂ ਉਹਨਾਂ ਦੀ ਆਵਾਜ਼ ਨਾਲ ਗੱਲ ਕਰਦਾ, ਮੈਨੂੰ ਵੀ ਦੁੱਖ ਹੋਇਆ ਇਸ ਗੱਲ ਦਾ ਵੀ ਸਾਨੂੰ ਕੋਈ ਦੱਸਣ ਵਾਲਾ ਹੈ ਹੀ ਨਹੀਂ ਸੀ ਵੀ ਬਲਵੰਤ ਗਾਰਗੀ ਜੀ ਇੱਥੋਂ ਸਹਿਣੇ ਦੇ ਵਸਨੀਕ ਰਹੇ ਹੈਗੇ। ਤੇ ਉਹ ਆਹ ਕਮਰੇ ਦੇ ਵਿੱਚ ਬਲਵੰਤ ਗਾਰਗੀ ਜੀ, ਮੇਰਾ ਖਿਆਲ ਪੜ੍ਹਦੇ ਰਹੇ ਹੈ ਨਾ ਜੀ?
ਹਾਂ, ਜਦੋਂ ਵੀ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੀਆਂ ਕਿਤਾਬਾਂ ਲੱਗੀਆਂ, ਉਹਨਾਂ ਦਾ ਪਿਛੋਕੜ ਦੇਖਿਆ ਗਿਆ ਵੀ ਕਿੱਥੋਂ ਦਾ ਜਨਮ ਹੋਇਆ, ਫਿਰ ਉਹ ਪਿੰਡ ਸਹਿਣੇ ਦਾ ਹੀ ਆਏ ਜੰਮਪਲ ਇੱਥੋਂ।
ਆਏ ਜੰਮਪਲ। ਬਾਅਦ ਦੇ ਵਿੱਚ ਤਾਂ ਉਹ ਦਿੱਲੀ ਚਲੇ ਗਏ ਸੀਗੇ, ਮੇਰਾ ਖਿਆਲ ਆ ਵਕਾਲਤ ਉਹਨਾਂ ਨੇ ਕੀਤੀ ਆ। ਤੇ ਜਿੱਥੋਂ ਤੱਕ ਮੈਂ ਉਹਨਾਂ ਦੀਆਂ ਕਿਤਾਬਾਂ ਪੜ੍ਹੀਆਂ ਗਈਆਂ ਕੁਝ, ਤਾਂ ਉਹ 'ਚ ਜ਼ਿਕਰ ਮਿਲਦਾ ਕਿ ਉਹ ਵਕਾਲਤ ਦੇ ਵਿੱਚ ਚਲੇ ਗਏ ਸੀ।
ਵਕਾਲਤ ਦੇ ਵਿੱਚ ਚਲੇ ਗਏ ਸੀ।
ਬੜੀ ਵੱਡੀ ਸ਼ਖਸੀਅਤ ਵੈਦ ਜੀ ਹੋਣਾ ਉਹਨਾਂ ਟਾਈਮਾਂ ਦੀ ਵੱਡੀ ਗੱਲ ਹੁੰਦੀ ਹੈ।
ਹਾਂ, ਬਾਲੀਵੁੱਡ 'ਚ ਵੀ ਰਹੇ ਆ ਉਹ।
ਇਹ ਸਾਰਾ ਘਰ ਬਲਵੰਤ ਗਾਰਗੀ ਜੀ ਦਾ ਹੀ?
ਹਾਂ, ਬਸ ਇੱਥੇ ਹੀ ਉਹਨਾਂ ਦਾ ਸਮਝੋ ਤੁਸੀਂ।
ਇਹ ਸਾਰਾ ਪਾਲਣ ਪੋਸ਼ਣ ਵੀਰੇ ਬਲਵੰਤ ਗਾਰਗੀ ਜੀ ਦਾ ਇਸ ਥਾਂ ਤੇ ਹੋਇਆ। ਪਿਤਾ ਜੀ ਉਹਨਾਂ ਦੇ ਜਿਹੜੇ ਉਹ ਨਹਿਰੀ ਕੋਠੀ ਦੇ ਵਿੱਚ ਜੋ ਜੌਬ ਕਰਦੇ ਸੀ। ਇਹ ਵਾਲਾ ਕਮਰਾ ਜੋ ਮੈਂ ਦੂਰ ਦੇ ਐਂਗਲ ਤੋਂ ਦਿਖਾ ਰਿਹਾ, ਉਹ ਉੱਥੇ ਜਿਹੜੀ ਉਹ ਚਿਮਨੀ ਆ, ਮੈਂ ਤੁਹਾਨੂੰ ਚਿਮਨੀ ਦਿਖਾਉਣਾ, ਕੰਸਟਰਕਸ਼ਨ ਦੇ ਹਿਸਾਬ ਨਾਲ ਅੰਗਰੇਜ਼ਾਂ ਵੇਲੇ ਦੀ ਆ। ਤੇ ਤੁਸੀਂ ਦੇਖੋ ਕਿ ਵੈਦ ਜੀ ਦੱਸ ਰਹੇ ਆ ਕਿ ਦੀਵਾ ਲਾ ਕੇ ਪੜ੍ਹਦੇ ਹੁੰਦੇ ਸੀਗੇ ਬਲਵੰਤ ਗਾਰਗੀ ਜੀ ਇੱਥੇ।
ਇੱਥੇ ਦੀਵਾ ਲਾ।
ਵੈਦ ਜੀ, ਇੱਥੇ ਥੋੜ੍ਹਾ ਜਿਹਾ ਇੱਥੇ ਐਂਗਲ ਕਰਕੇ ਦੱਸੋ ਵੀ ਇੱਥੇ ਕਹਿੰਦੇ ਵੀ ਦੀਵਾ ਲਾ ਕੇ ਪੜ੍ਹਦੇ ਹੁੰਦੇ ਸੀਗੇ।
ਹਾਂ, ਇੱਥੇ ਪੜ੍ਹਾਈ ਕੀਤੀ ਵੀ ਉਹਨਾਂ ਦੀ।
ਅੱਛਾ ਜੀ।
ਬਸ ਇੱਥੋਂ ਹੀ ਜਿਹੜਾ ਵੀ ਉਹਨਾਂ ਨੇ ਸਹਿਣੇ ਦੇ ਵਿੱਚ ਹੀ ਸਿੱਖਿਆ ਹਾਸਲ ਕਰਕੇ ਗਾਂਹ ਬੁਲੰਦੀਆਂ ਛੂਹੀਆਂ, ਜੋ ਵੀ ਜਿੱਥੇ ਜਿੱਥੇ ਵੀ ਵਕਾਲਤ ਵੀ ਕੀਤੀ ਉਹਨਾਂ ਨੇ।
ਅੱਛਾ ਜੀ।
ਨਾਟਕ ਵੀ ਕੀਤੇ ਤਰ੍ਹਾਂ ਤਰ੍ਹਾਂ ਦੇ, ਜਾਗਰਤ ਵੀ ਕੀਤੇ ਲੋਕ।
ਇੱਕ ਉਹਨਾਂ ਦਾ ਕਹਾਣੀ ਸੰਗ੍ਰਹਿ ਬਹੁਤ ਪਿਆਰਾ ਸੀ।
ਕਹਾਣੀ ਸੰਗ੍ਰਹਿ, ਕਹਾਣੀਆਂ 'ਚ ਵੀ ਉਹੀ ਇਹਨਾਂ ਜਾਗਰਤੀ ਦਿਖਾਈ।
ਕਹਾਣੀ ਦੇ ਵਿੱਚ ਉਹਨਾਂ ਨੇ ਜੋ ਨਿੱਜੀ ਲੈਵਲ ਦੀ ਲੋਕਾਂ ਦੀ ਜ਼ਿੰਦਗੀ ਸੀ, ਉਹ ਜ਼ਰੂਰ ਦਿਖਾਈ। ਸੋ ਵੀਰੋ, ਇਹ ਸੀ ਇੱਕ ਝਲਕ ਪਿੰਡ ਸਹਿਣਾ ਦੇ ਉੱਘੇ ਸਾਹਿਤਕਾਰ ਬਲਵੰਤ ਗਾਰਗੀ ਜੀ ਦੀ ਰਿਹਾਇਸ਼ ਜਿੱਥੇ ਰਹੀ, ਉੱਥੋਂ ਦਾ ਦ੍ਰਿਸ਼, ਬਚਪਨ ਬੀਤਿਆ ਜਿੱਥੇ ਬਲਵੰਤ ਗਾਰਗੀ ਜੀ ਦਾ, ਤੇ ਬੜੇ ਪਿਆਰੀਆਂ ਪਿਆਰੀਆਂ ਉਹਨਾਂ ਦੀਆਂ ਕਹਾਣੀਆਂ ਰਹੀਆਂ ਤੇ ਸਮਾਜ ਦੇ ਪ੍ਰਤੀ ਮੈਂ ਕਹਿੰਦਾ ਵੀ ਇੱਕ ਸ਼ੀਸ਼ਾ ਕਹਿ ਸਕਦੇ ਹਾਂ ਬਲਵੰਤ ਗਾਰਗੀ ਜੀ ਦੀਆਂ ਕਹਾਣੀਆਂ ਰਹੀਆਂ।
ਬਿਲਕੁਲ।
ਤੇ ਇਹ ਘਰ ਜੋ ਤੁਸੀਂ ਦੇਖ ਰਹੇ ਹੋ, ਇਹ ਘਰ ਆ ਤੇ ਆਹ ਵਾਲਾ ਘਰ, ਇੱਥੇ ਹੀ ਉਹਨਾਂ ਦਾ ਲਾਲਣ ਪਾਲਣ, ਖੇਡ ਖੇਡੇ ਉਹ, ਪੜ੍ਹੇ, ਪੜ੍ਹਾਈ ਹੋਈ।
ਆਹ ਘਰ।
ਵਿੱਦਿਅਕ ਪੜ੍ਹਾਈ ਤੋਂ ਬਾਅਦ ਉਹ ਵਕਾਲਤ ਉਹਨਾਂ ਨੇ ਕੀਤੀ। ਸਹਿਣੇ ਦੇ ਛੋਟੇ ਜਿਹੇ ਕਸਬੇ ਚੋਂ, ਛੋਟੇ ਜਿਹੇ ਪਿੰਡ ਚੋਂ ਉੱਠਣਾ ਬਹੁਤ ਵੱਡੀ ਗੱਲ ਆ। ਸੋ ਸਾਰਿਆਂ ਦਾ ਧੰਨਵਾਦ ਤੇ ਖਾਸ ਕਰ ਵੈਦ ਜੀ ਦਾ ਧੰਨਵਾਦ ਕਿ ਸਾਨੂੰ ਪਤਾ ਲੱਗਿਆ ਕਿ ਕਿਵੇਂ ਜੋ ਬਲਵੰਤ ਗਾਰਗੀ ਜੀ ਦਾ ਜੀਵਨ ਇੱਥੇ ਬੀਤਿਆ। ਧੰਨਵਾਦ ਜੀ।
Thank you, ਬਹੁਤ ਬਹੁਤ।